ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਿਓ ਸਾਰੇ ਭਰਾ ਜਿੰਨੇ ਵੀ ਆ ਲਾਈਵ ਦੇ ਵਿੱਚ, ਤੇ ਵੀਡੀਓ ਕਰ ਦੋ ਜਰੂਰ ਸ਼ੇਅਰ। ਆਪਾਂ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਨਵੀਂ ਗੱਲਬਾਤ ਕਰਨੀ ਆ ਜੋ ਮੈਨੂੰ ਕੱਲ੍ਹ ਹੀ ਪਤਾ ਚੱਲੀ ਆ। ਸਿਆਣੇ ਆਂਦੇ ਵੀ ਦੂਜਿਆਂ ਨੂੰ ਗੱਲਾਂ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਵੀ ਮੈਂ ਕਿੰਨੇ ਕੁ ਜੋਗਾ ਹੈਗਾ, ਮੈਂ ਕਿੰਨੇ ਕੁ ਕੰਮ ਕੀਤੇ ਆ ਇਸ ਦੁਨਿਆਵੀ ਦੁਨੀਆ ਦੇ ਵਿੱਚ, ਮੇਰੀ ਕਿੰਨੀ ਕੁ ਪਹੁੰਚ ਆ। ਮੈਨੂੰ ਕਹਿੰਦਾ ਹੁੰਦਾ, ਪਤਾ ਹੀ ਆ ਤੁਹਾਨੂੰ, ਉਹ ਦੁਰਾਹੇ ਵਾਲੀ ਖੱਚ, ਇੱਕ ਉਹ ਫਿਰੋਜ਼ਪੁਰ ਵਾਲ ਦਾ ਡੱਡੂ ਮੈਨੂੰ ਕਹਿੰਦਾ ਹੁੰਦਾ ਸੀ, ਉਹ ਖੇਤਾਂ 'ਚ ਬੈਠਾ ਹੁੰਦਾ, ਉਹ ਭੰਗ ਪੀਣਾ, ਬੜਾ ਕੁਛ ਕਰਦਾ ਹੁੰਦਾ ਸੀ। ਤੇ ਬਾਬਿਓ ਇਹਦੇ ਤੇ ਪਰਚਾ ਪੈ ਗਿਆ ਸੀ ਲੁਧਿਆਣੇ, ਗੰਦਾ ਜਿਹਾ ਪਰਚਾ ਸੱਤ ਇਕਵੰਜਾ ਦਾ। ਉਹ ਕੋਈ ਬੰਦੀ ਸਿੱਖਾਂ ਦਾ ਪਰਚਾ ਨਹੀਂ ਸੀ ਕਿ ਬੰਦੀ ਸਿੱਖਾਂ ਦੇ ਕਰਕੇ ਅੰਦਰ ਗਿਆ ਸੀ, ਨਹੀਂ, ਉਹ ਕੋਈ ਸ਼ਿਵ ਸੈਨਾ ਨਾਲ ਇਹਨਾਂ ਦਾ ਰੌਲਾ ਸੀ, ਉਹਦੇ ਟਾਈਮ ਦੇ ਸਬੰਧ ਵਿੱਚ ਉੱਥੇ ਗਏ। ਚਲੋ ਇਹਨਾਂ ਤੇ ਉਹ ਪਰਚਾ ਜਿਹਾ ਹੋ ਗਿਆ ਸੱਤ ਇਕਵੰਜਾ ਦਾ, ਪਤਾ ਨਹੀਂ ਇੱਕ ਦਿਨ ਮੇਰੇ ਹਿਸਾਬ 'ਚ ਕੋਤਵਾਲੀ 'ਚ ਰਹੇ, ਇੱਕ ਦਿਨ ਜੇਲ੍ਹ 'ਚ ਰਹੇ ਹੋਣੇ ਆ। ਤੇ ਜਿਹੜਾ ਬਾਬਾ ਪ੍ਰਗਟ ਸਿੰਘ ਜੀ khalsa ਫੌਜ ਲੁਧਿਆਣੇ ਵਾਲਾ ਬਾਬਾ ਆਂਦਾ ਵੀ ਅਸੀਂ ਤਾਂ ਆਪਦੀਆਂ ਜ਼ਮਾਨਤਾਂ ਵੀ ਕਰਵਾ ਲਈਆਂ, ਵੀ ਸਾਡੀਆਂ ਤਾਂ ਹੋ ਜਾਣੀਆਂ ਸੀ। ਕਹਿੰਦਾ ਇਹਦੀ ਜ਼ਮਾਨਤ ਕਰਵਾਉਣ ਹੀ ਕੋਈ ਨਹੀਂ ਆਇਆ, ਨਾ ਘਰ ਦਾ ਪਰਿਵਾਰ ਦਾ ਕੋਈ ਮੈਂਬਰ ਆਇਆ ਨਾ ਹੋਰ। ਕਹਿੰਦਾ ਵੀ ਇਸ ਬੰਦੇ ਦੀ ਜ਼ਮਾਨਤ ਮੈਂ ਕਰਵਾਈ ਆ, ਇਹ ਮੇਰੇ ਕੋਲੇ ਰੋਇਆ, ਬਾਬਾ ਜੀ ਮੇਰੀ ਜ਼ਮਾਨਤ ਵੀ ਕਰਵਾਓ, ਬਾਬਾ ਜੀ ਮੈਨੂੰ ਇਕੱਲੇ ਨੂੰ ਨਾ ਛੱਡਿਓ, ਮੇਰੀ ਜ਼ਮਾਨਤ ਵੀ ਕਰਵਾ ਦਿਓ। ਕਹਿੰਦਾ ਇਹ ਸਾਡੇ ਕੋਲੇ ਰੋਵੇ, ਆਖੇ ਕਦੇ ਕਿਉਂ ਆਖੇ ਮੈਨੂੰ ਘਬਰਾ ਪੈਂਦਾ, ਆਖੇ ਕਦੇ ਦੌਰੇ ਪੈਂਦੇ ਆ। ਕਹਿੰਦਾ ਚਲੋ, ਕਹਿੰਦਾ ਅਸੀਂ ਵੀ ਇਹਦੀ ਜ਼ਮਾਨਤ ਕਰਵਾਈ ਨਾਲ, ਤੇ ਇਹ ਫਿਰ ਬਾਹਰ ਆਇਆ। ਉੱਚੀਆਂ ਉੱਚੀਆਂ ਡੀਂਗਾਂ ਮਾਰਨ ਵਾਲਾ, ਉੱਚੀਆਂ ਉੱਚੀਆਂ ਲੋਕਾਂ ਨੂੰ ਧਮਕੀਆਂ ਦੇਣ ਵਾਲਾ, ਹੈਂ, ਖੁਦ ਆਪ ਗਾਲਾਂ ਕੱਢਦਾ, ਆਪ ਇਹ ਫੋਟੋਆਂ ਵੀਡੀਓ ਐਡਿਟ ਕਰਦਾ, ਆਪ ਇਹਦੀ ਗੱਦੀ ਤੇ ਭੱਦੀ ਸ਼ਬਦਾਵਲੀ ਇਸ ਬੰਦੇ ਦੀ, ਹੈਂ। ਤੇ ਜੇ ਕੋਈ ਬੰਦਾ ਇਹਦੇ ਪਰਿਵਾਰ ਦੇ ਮੈਂਬਰ ਨੂੰ, ਚਲੋ ਚੱਲਦੀ ਵੀਡੀਓ 'ਚ ਕਈ ਵਾਰੀ ਕੋਈ ਗਾਲ ਨਿਕਲ ਹੀ ਜਾਂਦੀ ਕਿਸੇ ਤੋਂ, ਜਿਵੇਂ ਉਹ ਬੰਦੇ ਤੋਂ, ਹੈਂ, ਮੁੜ ਕੇ ਉਹਨਾਂ ਬੰਦਿਆਂ ਨੂੰ ਧਮਕੀਆਂ ਦੇਣਾ ਵੀ ਤੂੰ ਗਾਲ ਕਿਵੇਂ ਕੱਢੀ ਆ, ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਦੂੰ, ਮੈਂ ਤੇਰੇ ਤੇ ਪਰਚਾ ਕਰਾ ਦੂੰ, ਮੈਂ ਤੇਰੇ ਤੇ ਉਹ ਕਰਾ ਦੂੰ, ਹੈਂ, ਆਹ ਵੇਖ ਤੂੰ ਮੈਂ ਦਸਾਂ ਮਿੰਟਾਂ 'ਚ ਆਹ ਦਾ ਆਹ ਦਾ ਕੁਛ ਕਰਾ ਦੂੰ। ਉਹਨੂੰ ਤਿੰਨ ਦਿਨ ਹੋ ਗਏ ਆ, ਪਤਾ ਨਹੀਂ ਉਹ ਜਿਹੜਾ ਡੱਲੇਵਾਲ ਦਾ ਕੋਈ ਬੰਦਾ ਸੀ ਸੰਧੂ ਸੰਧੂ, ਪਤਾ ਨਹੀਂ ਅਜੇ ਉਹਦੇ ਤੇ ਪਰਚਾ ਹੋਇਆ ਕਿ ਨਹੀਂ ਹੋਇਆ, ਪਤਾ ਨਹੀਂ ਕਿਹੜੀ ਖੁੱਡ 'ਚ ਲੁਕਿਆ ਬੈਠਾ ਹੁਣ। ਇਹੋ ਜਿਹਾ ਬੰਦਾ ਏ।
ਆਹ ਇਹਦੀ ਹਕੀਕਤ ਆ, ਵੇਖ ਲਓ ਤੁਸੀਂ। ਮੈਂ ਐ ਕਰਾ ਦੂੰਗਾ, ਮੈਂ ਉਹ ਕਰਾ ਦੂੰਗਾ, ਮੈਂ ਆਹ ਕਰ ਦੂੰ। ਤੈਨੂੰ ਸਾਰਾ ਕੁਝ ਹੀ ਮਾਫ ਆ, ਹੈ। ਤੂੰ ਜਿਹਨੂੰ ਮਰਜ਼ੀ ਮਾੜਾ ਬੋਲੇ, ਜਿਹਨੂੰ ਮਰਜ਼ੀ ਗਾਲਾਂ ਕੱਢੇ, ਹੈ, ਜੋ ਮਰਜ਼ੀ ਆਖੇ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਭੇਡਾਂ ਕਵੇਂ, ਖੱਚਾਂ ਕਵੇਂ, ਜੋ ਮਰਜ਼ੀ ਕਵੇਂ, ਤੈਨੂੰ ਮਾਫ ਆ। ਹਾਂ, ਤੇ ਤੂੰ ਦੂਜਿਆਂ ਨੂੰ ਧਮਕੀਆਂ ਦਵੇਂ ਪਰਚਿਆਂ ਦੀਆਂ, ਹੈਂ। ਸੰਦੀਪ ਦੀਪ ਮਾਲਵੇ ਵਾਲਾ ਬਾਬਾ, ਕਰ ਦੋ ਸ਼ੇਅਰ ਸਾਰੇ ਭਰਾ, ਮਾਰੋ ਮੁੱਕੀ ਸ਼ੇਅਰ ਵਾਲੇ ਤੇ, ਸ਼ੇਅਰ ਵਾਲਾ ਗੇਅਰ ਪਾ ਦੋ ਗਾਂਹ ਨੂੰ। ਮੇਰੇ ਭਰਾ ਪਿਆਰ ਕਰਨ ਵਾਲੇ ਜਰੂਰ ਸ਼ੇਅਰ ਕਰ ਦੋ। ਆਹ ਵੇਖੋ ਸਰੋਂ ਦਾ ਫੁੱਲ ਤੁਹਾਨੂੰ ਦਿੰਨੇ ਆ, ਸ਼ੇਅਰ ਕਰ ਦੋ ਸਾਰੇ ਭਰਾ। ਪਹਿਲਾਂ ਆਪਦੇ ਅੰਦਰ ਬੰਦੇ ਨੂੰ ਝਾਤੀ ਮਾਰਨੀ ਚਾਹੀਦੀ ਆ ਕਿ ਮੇਰੇ ਪੁੜਿਆਂ 'ਚ ਕਿੰਨੀ ਕੁ ਜਾਨ ਆ, ਮੇਰੇ ਆਪਦੇ 'ਚ ਕਿੰਨੀ ਕੁ ਜਾਨ ਆ, ਮੈਂ ਕੀ ਕੀਤਾ ਲੋਕਾਂ ਲਈ ਅੱਜ ਤੱਕ। ਠੀਕ ਆ ਨਾ? ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਉਹ ਬੰਦਾ ਹੈਂ ਜਿਹਦਾ ਕੋਈ ਆਪਦਾ ਜੀਵਨ ਨਹੀਂ, ਆਪਦਾ ਕੁਛ ਹੈ ਨਹੀਂ, ਲੋਕਾਂ ਨੂੰ ਮੱਤਾਂ ਦੇਣ ਤੁਰਿਆ ਆ। ਹਰਕਰਨ ਸਿੰਘ, ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ। ਖਿੱਚੋ ਸ਼ੇਅਰ ਵਾਲੀ ਕਰੋ ਮੇਰੇ ਭਰਾ ਸਾਰੇ, ਹੈਂ। ਇਹ ਇੰਨੇ ਕੁ ਇਹ ਇੰਨਾ ਕੁ ਮਾਲਕ ਆ ਆਪਣੇ, ਵੇਖ ਲਓ ਤੁਸੀਂ, ਹੈਂ। ਇੱਕ ਦਿਨ ਪਤਾ ਨਹੀਂ ਜੇਲ੍ਹ 'ਚ ਜਾ ਕੇ ਲਾਇਆ ਕਿ ਨਹੀਂ ਲਾਇਆ, ਤੇ ਲੋਕਾਂ ਨੂੰ ਬਾਹਰ ਆ ਕੇ ਧਮਕੀਆਂ ਦਿੰਦਾ ਫਿਰਦਾ, ਮੈਂ ਫਲਾਣੇ ਨੂੰ ਐ ਕਰਾ ਦੇਣਾ, ਮੈਂ ਢਿਮਕਾਣੇ ਨੂੰ ਵੀ ਐ ਕਰਾ ਦੇਣਾ, ਮੈਂ ਇਹਨੂੰ ਵੀ ਐ ਕਰਾ ਦੇਣਾ, ਮੈਂ ਫਲਾਣੇ ਨੂੰ ਵੀ ਕਰਵਾ ਦੇਣਾ। ਕਰਾਓ ਐ ਫੋਨ ਕਰਕੇ ਲੋਕਾਂ ਨੂੰ ਕਿਉਂ ਦੱਸਣਾ ਵੀ ਮੈਂ ਤੇਰੇ ਤੇ ਆਹ ਕਰਾਉਣ ਲੱਗਾ, ਮੈਂ ਉਹ ਕਰਾਉਣ ਲੱਗਾ? ਸਿੱਧਾ ਕਰਵਾਓ ਕੰਮ, ਫੋਨ ਨਾ ਨਾ ਕਰੋ, ਅਗਲੇ ਨੂੰ ਦੱਸਦੇ ਕਿਹੜੀ ਗੱਲੋਂ, ਸਿੱਧਾ ਕਰੋ ਤੁਸੀਂ ਜਾ ਕੇ। ਕੀ ਕਰ ਲਿਆ ਇੰਨੇ ਟਾਈਮ 'ਚ ਇੰਨੇ ਬੰਦੇ ਨੇ, ਦੱਸੋ? ਇਹ ਮੇਰੇ ਹਿਸਾਬ 'ਚ ਨਾ ਇਹ ਹੈਗਾ, ਮੈਨੂੰ ਲੱਗਦਾ ਸੱਤ ਅੱਠ ਮਹੀਨੇ ਹੋ ਗਏ ਆ। ਇਹ ਤੋਂ ਪਹਿਲਾਂ ਇਹਨੇ ਜਿਹੜਾ ਦਾਨਸ਼ ਕਪੂਰ ਆ, ਇੱਕ ਮੁੰਡਾ ਹੈ ਤਾਂ ਵਿਚਾਰਾ ਭਾਵੇਂ ਹਿੰਦੂਆਂ ਦਾ ਹੀ ਮੁੰਡਾ, ਪਰ ਸਿੱਖੀ ਪ੍ਰਤੀ ਉਹਦਾ ਬੜਾ ਪਿਆਰ ਆ, ਭਾਈ ਸਾਹਿਬ ਪ੍ਰਤੀ ਬੜਾ ਪਿਆਰ ਆ। ਉਹ ਇੱਕ ਹਿੰਦੂਆਂ ਦਾ ਮੁੰਡਾ ਦਾਨਸ਼ ਕਪੂਰ ਆ, ਉਹਨੂੰ ਤੀਜੇ ਕੁ ਦਿਨ ਧਮਕੀ ਦੇ ਦੇ ਕਰੇ, ਮੈਂ ਤੇਰੇ ਤੇ ਫਲਾਣਾ ਕਰਾਉਣ ਲੱਗਾ, ਮੈਂ ਤੈਨੂੰ ਇੱਥੇ ਘੜੀਸਣਾ, ਤੂੰ ਮੈਨੂੰ ਆਪਦਾ ਘਰ ਦੱਸ, ਮੈਂ ਇੱਥੇ ਆ ਜਾਣਾ, ਮੈਂ ਇੱਥੇ ਆ ਜਾਣਾ, ਉਹ ਕਰ ਦੇਣਾ। ਹੈਂ, ਅੱਜ ਆਉਂਦਾ ਹੀ ਕੀ ਕਰ ਲਿਆ? ਨਾਲੇ ਉਹ ਲੁਧਿਆਣੇ ਹੀ ਬੈਠਾ ਲੈ, ਹੈਂ। ਤੇ ਉਹ ਪੂਰੀ ਟਿਕਾ ਕੇ ਇਹਦੀ ਹੁਣ ਫੱਟੀ ਮਾਂਜਦਾ, ਪੂਰੀ ਟਿਕਾ ਕੇ ਫੱਟੀ, ਪੂਰੀ ਠਕਾ ਕੇ ਫੱਟੀ ਇਹਦੀ ਪੋਚਦਾ ਹੁਣ।
ਠੀਕ ਆ ਨਾ? ਲੋਕਾਂ ਨੂੰ ਕਹਿਣੀਆਂ ਬੜੀਆਂ ਗੱਲਾਂ, ਲੋਕਾਂ ਨੂੰ ਗਾਲਾਂ ਕੱਢਣੀਆਂ, ਮੰਦਾ ਚੰਗਾ ਬੋਲਣਾ, ਜਦੋਂ ਫਿਰ ਤੁਹਾਡੇ ਵਰਗਿਆਂ ਨੂੰ ਲੋਕੀ ਕੱਢਦੇ, ਮੁੜ ਕੇ ਸਹਿਆ ਕਰੋ ਉਹਨੂੰ, ਭੱਜਿਆ ਨਾ ਕਰੋ ਤੁਸੀਂ। ਤੁਸੀਂ ਭੱਜਦੇ ਹੋ ਬਾਅਦ ਦੇ ਵਿੱਚ, ਹੈਂ ਅਸੀਂ ਚੱਲੇ ਆਂ ਜੀ ਥਾਣੇ, ਅਸੀਂ ਚੱਲੇ ਆਂ ਜੀ ਥਾਣੇ। ਜਾਓ ਫਿਰ ਫੋਨ ਕਰਕੇ ਲੋਕਾਂ ਨੂੰ ਕੀ ਦੱਸਦੇ ਹੋ ਤੁਸੀਂ? ਜਾਓ ਤੁਸੀਂ। ਨੱਪ ਕੇ ਰੱਖੋ ਬਾਬੇ ਸਰੀ ਆ ਸ਼ੇਅਰ ਵਾਲੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਹੈਂ ਇੱਕ ਸਾਡਾ ਭਾਊ ਮਾਝੇ ਵਾਲਾ, ਹੈਂ ਸਾਰੇ ਉਹਨੂੰ ਪਿਆਰ ਕਰਦੇ ਆ ਮਾਝੇ ਵਾਲੇ ਭਾਊ ਨੂੰ। ਇੱਕ ਮਾਲਵੇ ਵਾਲਾ ਸਾਡਾ ਬਾਈ ਆ, ਉਹ ਬਾਈ ਦੀਪ ਸਿੰਘ ਸਿੱਧੂ ਆ, ਹੈਂ ਜਿਹਦਾ ਯਾਦਗਾਰੀ ਸਮਾਗਮ ਚੌਂਕੀ ਮਾਨ ਦੇ ਨੇੜੇ ਜਿਹੜਾ ਆ ਗਿਆ, ਸਾਰੇ ਭਰਾਵਾਂ ਨੇ ਉੱਥੇ ਵੀ ਜ਼ਰੂਰ ਪਹੁੰਚਣਾ, ਠੀਕ ਆ ਨਾ, ਬਾਈ ਦੇ ਯਾਦਗਾਰੀ ਸਮਾਗਮ ਦੇ ਉੱਤੇ ਵੀ। ਆ ਹਰਕਰਨ ਸਿੰਘ ਆਂਦਾ, ਕਹਿੰਦਾ ਬਾਬਾ ਦੁਰਾਹੇ ਵਾਲੀ ਝੂਠ ਦੀ ਗੱਲ ਕਰਦਾ। ਆਹੋ ਹਰਕਰਨ ਸਿੰਘ, ਉਹਦੀ ਗੱਲ ਹੀ ਕਰਦਾ ਭਰਾਵਾ ਮੈਂ। ਹੂੰ ਇਹ ਲੋਕਾਂ ਨੂੰ ਧਮਕੀਆਂ ਬੜੀਆਂ ਦਿੰਦਾ ਹੁੰਦਾ ਸੀ, ਹੈਂ ਐਵੇਂ ਹੀ ਹਰੇਕ ਬੰਦੇ ਨੂੰ। ਤੇ ਮੈਨੂੰ ਤਾਂ ਕੱਲ ਪਤਾ ਲੱਗਿਆ ਬਾਬੇ ਤੋਂ, ਬਾਬੇ ਪ੍ਰਗਟ ਸਿੰਘ ਖਾਲਸੇ ਤੋਂ, ਕਹਿੰਦਾ ਇਹਦੀ ਜ਼ਮਾਨਤ ਵੀ ਇਸ ਬੰਦੇ ਦੀ ਕਹਿੰਦਾ ਮੈਂ ਕਰਾਈ ਆ, ਕਹਿੰਦਾ ਇਹਦੀ ਜ਼ਮਾਨਤ ਕਰਵਾਉਣ ਵੀ ਕੋਈ ਬੰਦਾ ਨਹੀਂ ਆਇਆ। ਹੂੰ ਕਹਿੰਦਾ ਇਹਦੀ ਜ਼ਮਾਨਤ ਕਰਵਾਉਣ ਵੀ ਕੋਈ ਬੰਦਾ ਨਹੀਂ ਆਇਆ। ਹਾਂ, ਮੈਨੂੰ ਬਾਬੇ ਨੇ ਖੁਦ ਇਹ ਗੱਲਾਂ ਦੱਸੀਆਂ। ਇਹ ਜਿਹੜਾ ਲੋਕਾਂ ਨੂੰ ਧਮਕੀਆਂ ਦਿੰਦਾ ਫਿਰਦਾ, ਕਿਤੇ ਫਲਾਣੇ ਨੂੰ ਧਮਕੀਆਂ ਦੇਤੀਆਂ, ਕਿਤੇ ਢਮਕਾਣੇ ਨੂੰ ਧਮਕੀਆਂ ਦੇਤੀਆਂ, ਤੇ ਇਹਦੀ ਆਪਦੀ ਅਸਲੀਅਤ ਇਹ ਆਪਦੀ ਜ਼ਮਾਨਤ ਕਰਵਾਉਣ ਇਹਦੇ ਮਗਰ ਹੀ ਕੋਈ ਨਹੀਂ ਆਇਆ ਇਸ ਬੰਦੇ ਦੇ। ਬਾਬਾ ਆਂਦਾ ਹੀ ਮੁੜ ਕੇ ਭੱਜਿਆ ਫਿਰੇ ਅਖੇ ਜੇਲ੍ਹ 'ਚ, ਕਦੇ ਆਖੇ ਮੈਨੂੰ ਸਿਰ ਪੀੜ ਦੀ ਗੋਲੀ ਚਾਹੀਦੀ ਆ, ਕਦੇ ਮੈਨੂੰ ਫਲਾਣੇ ਦੀ ਗੋਲੀ ਚਾਹੀਦੀ ਆ, ਕਦੇ ਉਹਦੀ। ਕਹਿੰਦਾ ਗੋਲੀ ਕਿੱਥੋਂ ਮਿਲੇ ਕਹਿੰਦਾ ਉੱਥੇ ਹੁਣ ਇਹਨੂੰ। ਤੇ ਮੁੜ ਕੇ ਤਾਂ ਫਿਰ ਭੱਜਦਾ ਸੀ, ਮੁੜ ਕੇ ਉਹ ਭੱਜਦਾ ਹੀ। ਬਾਬਾ ਜੀ ਤੁਹਾਡੀ ਜ਼ਮਾਨਤ ਹੋ ਗਈ, ਹਮ ਕੀ ਵੀ ਜ਼ਮਾਨਤ ਕਰਵਾਓ। ਹਾਂਜੀ, ਮੇਰੀ ਵੀ ਜ਼ਮਾਨਤ ਆਖੇ ਕਰਵਾਓ ਬਾਬਾ ਜੀ, ਤੁਹਾਡੀ ਤਾਂ ਹੋ ਗਈ ਆ। ਕਹਿੰਦਾ ਮੁੜ ਕੇ ਦੌਰੇ ਪੈਂਦੇ ਸੀ ਇਹਨੂੰ, ਇਹਨੂੰ ਹਿੱਲ ਪੈਂਦੀ ਸੀ, ਅੰਦਰੋਂ ਘਬਰਾ ਉੱਠਦਾ ਸੀ ਕਿ ਵੀ ਇਹਨਾਂ ਨੇ ਤਾਂ ਬਾਹਰ ਨਿਕਲ ਜਾਣਾ ਤੇ ਮੇਰਾ ਕੀ ਬਣੂਗਾ। ਹੈਂ ਉਹ ਸੱਤ ਇਕਵੰਜਾ ਦੇ ਪਰਚੇ ਤੋਂ ਬਾਹਰ ਆ ਕੇ ਫੁਕਰੀਆਂ ਮਾਰੀ ਜਾਵੇ, ਆਖੇ ਮੈਂ ਬੰਦੀ ਸਿੰਘਾਂ ਦੇ ਇਹ ਹੱਕ ਦੇ ਵਿੱਚ ਇਹਨਾਂ ਰੌਲੇ ਵਿੱਚ ਆਖੇ ਮੈਂ ਜੇਲ੍ਹ 'ਚ ਜਾ ਕੇ ਆਇਆ। ਹੈਂ ਅੱਠ ਘੰਟੇ ਜੇਲ੍ਹ 'ਚ ਰਹਿ ਗਏ ਤੇ ਵੇਖੋ ਤੁਸੀਂ ਐਡੀਆਂ ਵੱਡੇ ਵੱਡੇ ਫੁਕਰੀਆਂ ਮਾਰਨ ਵਾਲੇ। ਇਹ ਹੁਣ ਫਿਰ ਕਿਸੇ ਨੂੰ ਫੋਨ ਲਾ ਕੇ, ਕਦੇ ਕਿਸੇ ਨੂੰ ਫੋਨ ਲਾ ਕੇ ਇਹ ਗੱਲਾਂ ਕਰਦਾ ਪਰਚਿਆਂ ਦੀਆਂ, ਮੈਂ ਫਲਾਣੇ ਨਾਲ ਐ ਕਰ ਦੂੰ, ਢਮਕਾਣੇ ਨਾਲ ਐ ਕਰ ਦੂੰ।
ਇਹਨੇ ਮੈਨੂੰ ਵੀ ਇੱਕ ਵਾਰੀ ਫੋਨ ਲਾਇਆ ਸੀ, ਕਾਫੀ ਟਾਈਮ ਹੋ ਗਿਆ, ਮੈਨੂੰ ਆਂਹਦਾ ਐਂ ਕਰ ਦੂੰ ਮੈਂ, ਉਹ ਕਰ ਦੂੰ, ਫਿਰ ਮੈਂ ਸਿੱਧਾ ਹੀ ਹੋ ਚੱਲਿਆ ਅੱਗੋਂ। ਪਰ ਮੈਂ ਉਹ ਰੀਝ ਨਾਲ ਗਾਲ ਵਾਹੀ, ਉਹ ਗਾਲ ਵਾਹੀ ਅੱਗੋਂ, ਫਿਰ ਮੈਂ ਟਕਾ ਕੇ ਪੂਰੀ ਵਾਹੀ ਗਾਲ, ਮੈਂ ਫਿਰ ਟੇਕਦਾ ਨਹੀਂ ਸੀ। ਮੈਂ ਉਧਰੋਂ ਤੁਰਿਆ ਆਉਂਦਾ ਸੀ ਸ਼ਹਿਰ ਵੱਲੋਂ, ਫਿਰ ਮੋਟਰਸਾਈਕਲ ਠੱਲ ਕੇ ਫਿਰ ਮੈਂ ਉਹ ਰੀਝ ਨਾ ਕਰੀ, ਮੈਂ ਕਿਹਾ ਤੂੰ ਹੁਣ ਜਾ ਕੱਟੀ ਕਟਾ ਕੱਢਣਾ ਕੱਢ ਲੈ ਜਾ, ਜਿਹੜੇ ਜਿੱਥੇ ਜਾਣਾ ਕਰ ਤੂੰ ਜੋ ਕੁਛ ਹੁੰਦਾ। ਅਖੇ ਮੈਂ ਬੋਲਦਾ ਅਖੇ ਤੁਹਾਡਾ ਰਣਜੋਤ ਸਿੰਘ, ਮੈਂ ਇੱਕ ਕਿਸਾਨ ਆ, ਮੈਂ ਇੱਕ ਜੱਟ ਆ। ਹੈਂ, ਹੁਣ ਤਾਂ ਅਗਲੇ ਨੂੰ ਫੋਨ ਤੇ ਦੱਸਣਾ ਪੈਂਦਾ ਹੈਂ ਬਈ ਮੈਂ ਜੱਟ ਹੀ ਆ। ਹੈਪੀ ਭੰਡਾਰੀ ਹੈਂ ਬਾਬਿਓ, ਹੈਪੀ ਭੰਡਾਰੀ ਇਹ ਕੀ ਲਿਖ ਰਿਹਾ? ਕਹਿੰਦਾ ਐਮਐਲਏ ਸਾਹਿਬ। ਨਹੀਂ ਉਹ ਭਰਾਵੋ, ਆਪਾਂ ਐਮਐਲਏ ਨਹੀਂ, ਆਪਾਂ ਐਂ ਹੀ ਠੀਕ ਆ। ਆਪਾਂ ਆਪਣੀ ਕੌਮ ਦੀ ਸੇਵਾ ਕਰਨੀ ਹੈ ਜੱਟੋ, ਤੇ ਆਪਾਂ ਨੂੰ ਐਮਐਲਏ ਦੀਆਂ ਕੁਰਸੀਆਂ ਨਾਲ ਕੀ ਹੈ ਯਾਰ। ਹੂੰ ਆਪਣੀ ਉਹੀ ਚੜ੍ਹਦੀ ਕਲਾ ਭਰਾਵਾਂ ਨਾਲ ਕੇ। ਦਲਬੀਰ ਖਿੰਡਾ, ਦਲਬੀਰ ਖਿੰਡੇ, ਤੈਨੂੰ ਕਿੰਨਾ ਟਾਈਮ ਹੋ ਗਿਆ ਆਏ ਨੂੰ ਪਤੰਦਰਾ, ਮੈਂ ਵੇਖੀ ਜਾਂਦਾ ਤੇ ਕਮੈਂਟ ਤੂੰ ਕਿੰਨੇ ਟਾਈਮ ਬਾਅਦ ਕੀਤਾ। ਹੂੰ ਟੱਟੀ ਬਦਮਾਸ਼ ਅਖੇ ਆ ਬਾਬਿਓ, ਸਿਰਾ ਸਿਰਾ। ਵਿਪਨ ਕੰਬੋਜ ਜਲਾਲਾਬਾਦ ਵਾਲਿਓ ਕੀ ਹਾਲ ਆ? ਐ ਪੱਛਮੀ ਜਲਾਲਾਬਾਦ ਵਾਲੇ ਵੀ ਜੁੜ ਪਏ ਆ, ਜਿੱਥੋਂ ਇੰਡੀਆ ਦੇ ਨਾਲੋਂ ਦੂਜੀ ਕੰਟਰੀ ਸ਼ੁਰੂ ਹੋ ਜਾਂਦੀ ਆ, ਹੈ ਪੱਛਮੀ ਜਲਾਲਾਬਾਦ ਵਾਲੇ। ਠੀਕ ਆ ਠੀਕ ਆ ਵਿਪਨ ਕੰਬੋਜ, ਚੜ੍ਹਦੀਆਂ ਕਲਾ। ਚਲੋ ਕਿਰਪਾ ਹੀ ਚਾਹੀਦੀ ਹੈ ਬਾਬਿਓ, ਕਿਰਪਾ ਹੀ ਚਾਹੀਦੀ ਆ ਮਹਾਰਾਜ ਦੀ। ਖਿੱਚ ਕੇ ਰੱਖੋ ਬਾਬਿਓ ਵੀਡੀਓ ਨੂੰ ਮਾੜਾ ਜੀ। ਹਾਂ, ਇੱਕ ਨਾ ਆਪਣੇ ਦੂਜਾ ਰੀਚ ਬੜੀ ਡਾਊਨ ਹੋਈ ਪਈ ਯਾਰ ਬਾਬੇ, ਤੁਹਾਨੂੰ ਪਤਾ ਜਦੋਂ ਗੱਲਾਂ ਸੱਚ ਦੀਆਂ ਕਰੀਦੀਆਂ ਨਾ, ਇਹਨਾਂ ਭਾਊ ਹੋਰਾਂ ਨੇ ਗੱਲਾਂ ਇਹ ਜਮਾਂ ਰੀਚ ਥੱਲੇ ਸਿੱਟ ਦਿੰਦੇ ਆ। ਤੇ ਇਹ ਤੁਹਾਡੀ ਕਿਰਪਾ ਨਾਲ ਬਾਬੇ ਉੱਤੇ ਜਾਣੀ ਆ ਬਸ। ਸ਼ੇਅਰ ਸ਼ੂਰ ਕਰਦਿਆ ਕਰੋ, ਲਾਈਕ ਕਮੈਂਟ, ਕਿਉਂਕਿ ਆਪਾਂ ਕਿਹੜਾ ਪੈਸਿਆਂ ਵਾਸਤੇ ਕਰਦੇ ਵੀ ਆਪਾਂ ਕੋਈ ਫੇਸਬੁੱਕ ਤੋਂ ਕੋਈ ਮਾਇਆ ਇਕੱਠੀ ਕਰਨੀ ਹੈ, ਕੋਈ YouTube ਤੋਂ ਨਾ। ਆਪਾਂ ਤਾਂ ਆਪਣੀ ਕੌਮ ਦਾ ਲਈ ਜਿੰਨੇ ਕੁ ਜੋਗੇ ਹੈਗੇ ਆ, ਜਿੰਨੀ ਕੁ ਤਾਕਤ ਆ ਅੰਦਰ, ਜਿੰਨੇ ਕੁ ਕਰਨ ਜੋਗੇ ਆ। ਮੈਂ ਨਹੀਂ ਆਂਹਦਾ ਵੀ ਮੈਂ ਹੀ ਸਾਰਾ ਕੁਝ, ਜਿੰਨੇ ਕੁ ਜੋਗੇ ਹੈਗੇ ਆ ਪ੍ਰਮਾਤਮਾ ਦੀ ਕਿਰਪਾ ਨਾਲ, ਚਲੋ ਪ੍ਰਮਾਤਮਾ ਸੇਵਾ ਕਰਵਾਈ ਚੱਲੇ। ਹੂੰ ਅੱਛਾ ਅੱਛਾ, ਦਲਬੀਰ ਖਿੰਡਾ ਆਂਦਾ ਵੀ ਤੁਹਾਡੀ ਗੱਲ ਸੁਣਦਾ ਸੀ ਵੀਰ ਜੀ। ਠੀਕ ਆ ਭਰਾਓ, ਠੀਕ ਆ, ਠੀਕ ਆ। ਐ ਨਾ ਲਾਈਵ ਮੌਕੇ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਇੱਕ ਪਤਾ ਲੱਗ ਜਾਂਦਾ ਵੀ ਤੁਹਾਡੇ ਕਮੈਂਟ ਸਹੀ ਆ ਰਹੇ ਆ। ਇੱਕ ਕਈ ਵਾਰੀ ਲਾਈਵ ਦੇ ਵਿੱਚ ਪਤਾ ਕੀ ਹੁੰਦਾ ਵੀ ਕਮੈਂਟ ਨਹੀਂ ਆਉਂਦੇ, ਤੁਸੀਂ ਕਮੈਂਟ ਕਰਦੇ ਹੋ, ਪਤਾ ਨਹੀਂ ਕੀ ਗੱਲ ਲਾਈਵ ਦੇ ਵਿੱਚ ਮੈਨੂੰ ਕਮੈਂਟ ਇਧਰੋਂ ਸ਼ੋਅ ਨਹੀਂ ਹੁੰਦੇ। ਤੇ ਆਪਾਂ ਸਾਰੇ ਭਰਾਵਾਂ ਨੇ ਦੀਪ ਬਾਈ ਦੀ ਬਰਸੀ ਤੇ ਜ਼ਰੂਰ ਪਹੁੰਚਣਾ, ਸਾਰੇ ਵੀਰਾਂ ਨੇ। ਦੀਪ ਬਾਈ ਦਾ ਯਾਦਗਾਰੀ ਸਮਾਗਮ ਆ ਜਿਹੜਾ ਪੰਦਰਾਂ ਫਰਵਰੀ, ਚੌਦਾਂ ਨਹੀਂ ਪੰਦਰਾਂ ਫਰਵਰੀ ਨੂੰ ਸ਼ਾਇਦ, ਮੈਂ ਗਲਤ ਨਾ ਹੋਵਾਂ, ਪੰਦਰਾਂ ਫਰਵਰੀ ਦਾ ਹੀ ਆ, ਜਿਹੜਾ ਚੌਂਕੀ ਮਾਨ ਦੇ ਨੇੜੇ ਆ, ਚੌਂਕੀ ਮਾਨ ਤੋਂ ਸ਼ਾਇਦ ਥੋੜਾ ਜਿਹਾ ਅੱਗੇ ਆ। ਉੱਥੇ ਇੱਕ ਜੂਨੇ ਯੂਨੀਵਰਸਿਟੀ ਆ, ਪਤਾ ਨਹੀਂ ਕੀ ਨਾਂ ਲੈ ਰਹੇ ਸੀ ਉਹਦੇ, ਬਿਲਕੁਲ ਕਹਿੰਦੇ ਵੀ ਲਾਗੇ ਹੀ ਆ ਰੋਡ ਤੋਂ, ਮੇਰੇ ਹਿਸਾਬ ਚ ਕਿਲੋਮੀਟਰ ਸਾਈਡ ਤੇ ਆ। ਹੈਂ, ਤੇ ਸਾਰੇ ਭਰਾਵਾਂ ਨੇ ਉੱਥੇ ਜ਼ਰੂਰ ਪਹੁੰਚਣਾ ਹੁੰਮ ਹਮਾ ਕੇ, ਠੀਕ ਆ ਨਾ। ਬਾਈ ਦੀਪ ਸਿੱਧੂ ਦੇ ਭਰਾ ਨੇ ਵੀ ਅਨਾਉਂਸ ਕੀਤਾ ਤੇ ਬਾਪੂ ਤਰਸੇਮ ਸਿੰਘ ਨੇ ਵੀ ਵੀਡੀਓ ਪਾਈ ਆ। ਸਾਰੇ ਵੀਰਾਂ ਨੇ ਵੱਧ ਤੋਂ ਵੱਧ ਪਹੁੰਚਣਾ ਉੱਥੇ ਆਪਾਂ, ਹੈਂ, ਪੰਦਰਾਂ ਫਰਵਰੀ ਨੂੰ ਉੱਥੇ ਕਰਦੇ ਆ ਮੇਲ ਵੀਰੋ ਆਪਾਂ ਸਾਰੇ ਭਰਾ। ਠੀਕ ਆ ਬਾਬਿਓ, ਠੀਕ ਆ, ਚੜ੍ਹਦੇ ਆ ਕਲਾ। ਠੀਕ ਆ ਬਾਬਿਓ, ਫਿਰ ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ।